ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਜਲਾਲਾਬਾਦ ਤੋਂ ਤਸਵੀਰਾਂ, ਜੋ ਕਿ ਸ਼ਹਿਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾ ਕੇ ਜੋ ਕਿ ਵਾਹਨ ਨੂੰ ਰੋਕ ਕੇ ਚਲਾਨ ਕੀਤਾ ਗਿਆ, ਜੋ ਕਿ ਸ਼ਹਿਰ ਵਿੱਚ
ਉਹ ਸ਼ਹਿਰ ਪਹਿਲਾਂ ਜਿਹੜਾ ਚਲਾਨ ਹੋਇਆ ਉਹਨੂੰ ਬੰਦ ਕਰਨਾ।
ਇਸ ਟਾਈਮ
ਬੰਦ ਨਾ ਕਰਾ ਲਈ, ਮੈਂ ਤੁਹਾਨੂੰ ਦੱਸਦਾ, ਬਾਜ਼ਾਰ ਦੇ ਵਿੱਚ ਮੈਂ ਬੰਦ ਕਰਕੇ ਪਰੇ ਮਾਰਨਾ, ਮੈਂ ਤੁਹਾਨੂੰ ਦੱਸਦਾ, ਮੇਰਾ ਕੁਝ ਨਹੀਂ ਜਾਣਾ।
ਕੋਈ ਐਂਟਰੀ ਨਹੀਂ, ਜੋ ਕਿ ਸਰਕਾਰ ਵੱਲੋਂ ਇੱਕ ਤਰੀਕ ਨੂੰ ਕਾਨੂੰਨ ਲਾਗੂ ਕੀਤੇ ਜਾਣੇ ਹਨ, ਉਸ ਲਈ ਪੁਲਿਸ ਪ੍ਰਸ਼ਾਸਨ ਪੂਰੀ ਸਖਤੀ 'ਚ ਪੂਰੀ ਸਖਤੀ 'ਚ ਨਜ਼ਰ ਆ ਰਿਹਾ ਹੈ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੇਨ ਸ਼ਹਿਰ ਦੇ ਪਿੱਪਲ ਵਾਲਾ ਚੌਂਕ ਤੋਂ, ਜੋ ਕਿ ਟ੍ਰੈਫਿਕ ਪੁਲਿਸ ਵੱਲੋਂ ਪੂਰੀ ਹਲਚਲ ਦਿਖਾ ਰਹੇ ਹਨ। ਜੋ ਅੱਜ ਤੁਸੀਂ ਨਾਕਾ ਲਗਾਇਆ ਸ਼ਹਿਰ ਵਿੱਚ, ਇਸ ਬਾਰੇ ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕਿਸ ਲਈ ਨਾਕਾ ਲਗਾਇਆ ਗਿਆ?
ਸਤਿ ਸ੍ਰੀ ਅਕਾਲ, ਮੈਂ ਥਾਣੇਦਾਰ Sanjeev Kumar, traffic staff Jalalabad. S S P ਸਾਹਿਬ ਦੇ ਹੁਕਮ ਨਿਰਦੇਸ਼ਾਂ ਅਨੁਸਾਰ ਜੋ ਸਰਕਾਰ ਨੇ ਹੁਣ ਨਵੇਂ ਰੂਲ ਕੱਢੇ ਨੇ, ਛੋਟੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ ਉਹ ਵਹੀਕਲ ਨਹੀਂ ਚਲਾਉਣਗੇ ਤੇ ਜਿਹੜੇ ਵੱਡੇ ਨੇ ਜਾਂ ਲੇਡੀਜ਼ ਹੈ ਉਹਨਾਂ ਨੂੰ ਆਪਦੇ ਪੂਰੇ ਡਾਕੂਮੈਂਟ ਨਾਲ ਲੈ ਕੇ ਚੱਲਣਾ ਚਾਹੀਦਾ ਤੇ ਹੈਲਮਟ ਵੀ ਲੈਣਾ ਜ਼ਰੂਰੀ ਹੈ। ਖਾਸ ਕਰਕੇ ਲੇਡੀਜ਼ ਔਰ ਨੌਜਵਾਨ ਬੱਚੇ, ਇਹਨਾਂ ਨੂੰ ਹੈਲਮਟ ਜ਼ਰੂਰੀ ਕੀਤਾ ਗਿਆ।
ਸਰ, ਜੋ ਇੱਕ ਤਰੀਕ ਨੂੰ ਕਾਨੂੰਨ ਲਾਗੂ ਹੋ ਰਿਹਾ ਹੈ, ਉਸ ਬਾਰੇ ਮਤਲਬ ਜੋ ਜਨਤਾ ਹੈਲਮਟ ਵਗੈਰਾ ਨਹੀਂ ਪਾ ਕੇ ਜਾ ਰਹੀ, ਉਸ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਨਤਾ ਨੂੰ?
ਅਸੀਂ ਜਨਤਾ ਨੂੰ ਪੂਰੇ ਜ਼ੋਰ ਨਾਲ ਸੰਦੇਸ਼ਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਇੱਕ ਤਰੀਕ ਤੋਂ ਹੁਕਮ ਨੂੰ ਲਾਗੂ ਕਰਨ। ਲਾਗੂ ਸਾਡੇ ਮੁਤਾਬਕ ਤੇ ਜਨਤਾ ਦੇ ਮੁਤਾਬਕ ਦੋਨਾਂ ਦੇ ਨਾਲ ਹੀ ਹੁਕਮ ਲਾਗੂ ਹੋਣਾ ਹੈ। ਜੇ ਜਨਤਾ ਕਰੇਗੀ ਹੁਕਮ ਨੂੰ ਲਾਗੂ ਤਾਂ ਵਧੀਆ ਹੈ, ਨਾ ਤਾਂ ਜੇ ਜਿਹੜਾ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੇ ਜਿਹੜੇ ਬੱਚੇ ਸਕੂਲੀ ਨੇ ਪੜ੍ਹਨ ਵਾਲੇ, ਉਹਨਾਂ ਦੇ ਮਾਂ ਪਿਓ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ, ਜਿਹੜੇ ਉਹ ਵਹੀਕਲ ਦਿੰਦੇ ਨੇ, ਉਹਨਾਂ ਦੇ ਚਲਾਨ ਕੱਟਿਆ ਜਾਏਗਾ ਤੇ ਉਹਨਾਂ ਦੇ ਮਾਂ ਪਿਓ ਨੂੰ ਜਿਹੜੀ ਕਾਨੂੰਨ ਨੇ ਸਰਕਾਰ ਨੇ ਰੱਖੀ ਹੈ ਤਿੰਨ ਸਾਲ ਦੀ ਕੈਦ, ਪੱਚੀ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਏਗਾ।
ਸਰ, ਅੱਗੇ ਇਹ ਹੁੰਦਾ ਸੀ ਕਿ ਮਤਲਬ ਪੁਲਿਸ ਨੂੰ ਫੋਨ ਕਿਸੇ ਅਫ- ਅਮ ਅਫਸਰ ਜਾਂ ਕਿਸੇ ਵੀ ਐਮਐਲਏ ਐਮਪੀ ਦਾ ਫੋਨ ਆ ਜਾਂਦਾ ਸੀ ਤੇ ਅੱਗੇ ਪੁਲਿਸ ਵਾਲੇ ਮਤਲਬ ਛੱਡ ਛੱਡ ਦਿੰਦੇ ਸੀ। ਜੋ ਹੁਣ ਕੀ ਇੱਕ ਤਰੀਕ ਨੂੰ ਕਾਨੂੰਨ ਲਾਗੂ ਹੋ ਰਿਹਾ, ਇਹ ਪੂਰਾ ਸਖਤ ਲਾਗੂ ਹੋ ਰਿਹਾ, ਉਹਦੇ ਕੋਈ ਕਿਸੇ ਸਿਫਾਰਿਸ਼ ਵਗੈਰਾ ਚੱਲੇਗੀ ਜਾਂ ਨਹੀਂ?
ਹਾਂਜੀ, ਸਖਤੀ ਨਾਲ ਹੀ ਲਾਗੂ। ਜੇ ਸਰਕਾਰ ਨੇ ਕੀਤਾ ਤੇ ਸਰਕਾਰ ਬੇਦਖਲ ਨਾ ਇਹਦੇ 'ਚ ਦਖਲਅੰਦਾਜ਼ੀ ਕਰੇਗੀ, ਪੁਲਿਸ ਨੂੰ ਆਪਣਾ ਕੰਮ ਕਰਨ ਦੇਗੀ।
ਸਰ, ਮੰਨ ਲਓ ਜੇ ਤੁਹਾਨੂੰ ਕੋਈ ਐਮਪੀ ਜਾਂ ਐਮਐਲਏ ਕਾਲ ਕਰਦਾ ਹੈ ਕਿ ਮਤਲਬ ਇਹ ਬੰਦਾ ਆਪਣਾ ਹੈ, ਇਸ ਨੂੰ ਛੱਡਿਆ ਜਾਵੇ, ਤੁਸੀਂ ਉਸ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਾਨੂੰਨ ਸਾਰਿਆਂ ਲਈ ਲਾਗੂ ਹੈ। ਕੋਈ ਐਮਪੀ ਹੈ, ਐਮਐਲਏ ਹੈ, ਸਰਪੰਚ ਹੈ, ਚੇਅਰਮੈਨ ਹੈ, ਕਾਨੂੰਨ ਹਰ ਇੱਕ ਲਈ ਲਾਗੂ ਹੈ। ਮੌਕਾ ਵੇਖ ਕੇ ਕਾਰਵਾਈ ਕੀਤੀ।